ਸਵਈਆ। ਅੰਤ ਭਏ ਰੁੱਤ ਗ੍ਰੀਖਮ ਕੀ ਰੁੱਤ, ਪਾਵਸ ਆਏ ਗਈ ਸੁਖਦਾਈ। ਗ੍ਰੀਖਮ ਰੁੱਤ ਦਾ ਅੰਤ ਹੁੰਦੇ ਹੀ ਸੁੱਖ ਦੇਣ ਵਾਲੀ ਵਰਖਾ ਰੁੱਤ ਆ ਗਈ। ਕਾਨਾ ਫਿਰੈ ਬਨ ਬੀਥਨ ਮੈਂ, ਸੰਗ ਲਿਐ ਬਛਰੇ ਤਿਨ ਕੀ ਅਰ ਮਾਈ। ਕ੍ਰਿਸ਼ਨ ਵੱਛੇ ਅਤੇ ਗਊਆਂ ਨਾਲ ਲੈ ਕੇ ਬਨ ਦੀਆਂ ਕੁੰਜ ਗਲੀਆਂ ਵਿੱਚ ਫਿਰਨ ਲੱਗੇ। ਬੈਠ ਤਬੈ ਫਿਰ ਮੱਧ ਗੁਫਾ, ਗਿਰ ਗਾਵਤ ਗੀਤ ਸਵੈ ਮਨ ਭਾਈ। ਮੀਂਹ ਪੈਣ ਤੇ ਪਹਾੜ ਦੀਆਂ ਗੁਫਾਵਾਂ ਵਿੱਚ ਬੈਠ ਜਾਂਦੇ ਹਨ ਅਤੇ ਮਨ ਭਾਉਂਦੇ ਗੀਤ ਗਾਉਂਦੇ ਹਨ। ਤਾਂ ਛਬ ਕੀ ਅਤ ਹੀ ਉਪਮਾ, ਕਵ ਨੇ ਮੁਖ ਤੇ ਇਮ ਭਾਖ ਸੁਨਾਈ। ਉਸ ਸੋਭਾ ਦੀ ਬਹੁਤ ਚੰਗੀ ਉਪਮਾ ਹੈ ਜੋ ਕਵੀ ਨੇ ਇਸ ਤਰ੍ਹਾਂ ਕਹਿ ਕੇ ਸੁਣਾਈ ਹੈ। ਸੋਰਠ ਸਾਰੰਗ ਓ ਗੁਜਰੀ, ਲਲਤਾ ਅਰ ਭੈਰਵ ਦੀਪਕ ਗਾਵੈ। ਸੋਰਠ, ਸਾਰੰਗ, ਗੁਜਰੀ, ਲਲਤ ਅਤੇ ਭੈਰਵ ਅਤੇ ਦੀਪਕ ਰਾਗ ਗਾਉਂਦਾ ਹੈ। ਢੋਡੀ ਓ ਮੇਘ ਮਲਹਾਰ ਅਲਾਪਤ, ਗੋੜ ਓ ਸੁਧ ਮਲਹਾਰ ਸੁਨਾਵੈ। ਢੋਡੀ ਅਤੇ ਮੇਘ ਮਲਹਾਰ ਅਲਾਪਦਾ ਹੈ ਅਤੇ ਗੋਂਡ ਅਤੇ ਸ਼ੁੱਧ ਮਲਹਾਰ ਸੁਣਾਉਂਦਾ ਹੈ। ਜੈਤਸਰੀ ਅਰ ਮਾਲਸਰੀ ਓ ਪਰਜ ਸੋ ਰਾਗ ਸ੍ਰੀ ਠੱਟ ਪਾਵੈ। ਜੈਤਸਰੀ, ਮਾਲਸਰੀ, ਪਰਜ ਅਤੇ ਸ੍ਰੀ ਰਾਗ ਦਾ ਠੱਟ ਬੰਨ੍ਹ ਦਿੰਦਾ ਹੈ। ਸਿਆਮ ਕਹੈ ਹਰ ਜੀ ਰਿਝ ਕੈ, ਮੁਰਲੀ ਸੰਗ ਕੋਟਕ ਰਾਗ ਬਜਾਵੈ। ਸਿਆਮ ਕਵੀ ਕਹਿੰਦੇ ਹਨ ਕਿ ਕ੍ਰਿਸ਼ਨ ਖੁਸ਼ ਹੋ ਕੇ ਮੁਰਲੀ ਨਾਲ ਕਰੋੜਾਂ ਰਾਗ ਵਜਾਉਂਦਾ ਹੈ। ਕਬਿਤ। ਲਲਤ ਧਨਾਸਰੀ ਬਜਾਵੈ ਸੰਗ ਬਾਂਸੁਰੀ, ਕਿਦਾਰਾ ਔਰ ਮਾਲਵਾ ਬਿਹਾਗੜਾ ਔ ਗੂਜਰੀ। ਬੰਸਰੀ ਨਾਲ ਲਲਤ, ਧਨਾਸਰੀ, ਕਿਦਾਰਾ, ਮਾਲਵਾ, ਬਿਹਾਗੜਾ ਅਤੇ ਗੂਜਰੀ ਰਾਗ ਵਜਾਉਂਦਾ ਹੈ। ਮਾਰੂ ਓ ਪਰਜ ਔਰ ਕਾਨੜਾ, ਕਲਿਆਣ ਸੂ ਕੁਕਬ ਬਿਲਾਵਲ ਸੁਣੈ ਤੇ ਆਵੈ ਮੂਜਰੀ। ਮਾਰੂ, ਪਰਜ, ਕਾਨੜਾ ਅਤੇ ਕਲਿਆਣ, ਕੁਕਬ, ਬਿਲਾਵਲ ਅਤੇ ਮੂਰਛਣਾ ਮੁਜਰੀ ਵੀ ਸੁਣਾਉਂਦਾ ਹੈ। ਭੈਰਵ ਪਲਾਸੀ ਭੀਮ ਦੀਪਕ, ਸੋ ਗੌਰੀ ਠੱਟ ਠਾਡੋ ਦਰਮ ਛਾਏ ਮੈਂ, ਸੋ ਗਾਵੈ ਕਾਨਾ ਪੂਜਰੀ। ਭੈਰੋ, ਪਲਾਸੀ, ਭੀਮ, ਦੀਪਕ, ਗੌੜੀ ਅਤੇ ਨਟ ਰਾਗਾਂ ਨੂੰ ਪੂਜਣਯੋਗ ਕਾਨ੍ਹਾ ਬ੍ਰਿਛ ਦੀ ਛਾਂ ਵਿੱਚ ਖੜੋਤਾ ਗਾਉਂਦਾ ਹੈ। ਤਾਂ ਤੇ ਗ੍ਰਹਿ ਤਿਆਗ, ਤਾਂ ਕੀ ਸੁਨ ਧੁਨ ਸਰੋਨਣ ਮੈਂ, ਮਿਰਗ ਨੈਣੀ ਫਿਰਤ ਸੋ ਬਨ ਬਨ ਊਜਰੀ। ਉਸ ਬੰਸਰੀ ਦੀ ਆਵਾਜ਼ ਕੰਨੀਂ ਸੁਣ ਕੇ ਹਿਰਨ ਵਰਗੀਆਂ ਅੱਖਾਂ ਵਾਲੀਆਂ ਗੋਪੀਆਂ ਘਰਾਂ ਨੂੰ ਛੱਡ ਕੇ ਬਣ-ਬਣ ਵਿੱਚ ਉਜੜੀਆਂ ਫਿਰਦੀਆਂ ਹਨ।
ਸਵਈਆ। ਸੀਤ ਪਈ ਰੁੱਤ ਕਾਤਿਕ ਕੀ, ਮੁਨ ਦੇਵ ਚੜਿਓ ਜਲ ਹੋਇ ਗਇਓ ਥੋਰੋ। ਕੱਤਕ ਦੀ ਠੰਡੀ ਰੁੱਤ ਆ ਗਈ, ਅਗਸਤ ਤਾਰਾ ਚੜ੍ਹ ਪਿਆ ਹੈ ਅਤੇ ਨਦੀਆਂ ਵਿੱਚ ਪਾਣੀ ਥੋੜਾ ਹੋ ਗਿਆ ਹੈ। ਕਾਨਾ ਕਨੀਰੇ ਕੇ ਫੂਲ ਧਰੇ, ਅਰ ਗਾਵਤ ਬੇਨ ਬਜਾਵਤ ਭੋਰੋ। ਕ੍ਰਿਸ਼ਨ ਨੇ ਕਨੇਰ ਦੇ ਫੁੱਲ ਸਿਰ ਵਿੱਚ ਟੰਗੇ ਹੋਏ ਹਨ ਅਤੇ ਸਵੇਰ ਤੋਂ ਬੰਸਰੀ ਵਜਾਉਂਦਾ ਹੋਇਆ ਗੀਤ ਗਾ ਰਿਹਾ ਹੈ। ਸਿਆਮ ਕਿਦੋ ਉਪਮਾ ਤਹਿ ਕੀ, ਮਨ ਮਧ ਵਿਚਾਰ ਕਵਿਤ ਸੋ ਜੋਰੋ। ਸਿਆਮ ਕਵੀ ਨੇ ਉਸ ਦੀ ਮਹਿਮਾ ਮਨ ਵਿੱਚ ਵਿਚਾਰ ਕੇ ਕਵਿਤਾ ਜੋੜੀ ਹੈ। ਮੈਨ ਉਠਿਓ ਜਗ ਕੈ ਤਨ ਕੈ, ਤਨ ਲੇਤ ਹੈ ਪੇਚ ਮਨੋ ਇਹ ਤੋਰੋ। ਮਾਨੋ ਉਹਨਾਂ ਦੇ ਤਨ ਵਿੱਚ ਕਾਮ ਜਾਗ ਪਿਆ ਹੋਵੇ ਜਾਂ ਜ਼ਖਮੀ ਸੱਪ ਵਲੇਵੇਂ ਖਾ ਰਿਹਾ ਹੋਵੇ। ਗੋਪੀ ਬਾਚ। ਗੋਪੀਆਂ ਕਹਿੰਦੀਆਂ ਹਨ। ਸਵਈਆ। ਬੋਲਤ ਹੈ ਮੁਖ ਤੇ ਸਭ ਗਵਾਰਨ, ਪੁੰਨ ਕਰਿਓ ਇਨ ਹੂੰ ਅਤ ਮਾਈ। ਸਾਰੀਆਂ ਗੋਪੀਆਂ ਮੁਖ ਵਿੱਚੋਂ ਕਹਿੰਦੀਆਂ ਹਨ, ਹੇ ਮਾਤਾ, ਇਸ ਬੰਸਰੀ ਨੇ ਕੋਈ ਵੱਡਾ ਪੁੰਨ ਕੀਤਾ ਹੈ। ਜਗ ਕਰਿਓ ਕੇ ਕਰਿਓ ਤਪ ਤੀਰਥ, ਗੰਧਰਬ ਤੇ ਇਨ ਕੈ ਸਿੱਛ ਪਾਈ। ਜਾਂ ਯੱਗ ਕੀਤਾ ਹੈ ਜਾਂ ਤਪ ਕੀਤਾ ਹੈ ਜਾਂ ਤੀਰਥ ਇਸ਼ਨਾਨ ਕੀਤਾ ਹੈ ਜਾਂ ਇਸਨੇ ਕਿਸੇ ਗੰਧਰਵ ਤੋਂ ਸਿੱਖਿਆ ਪਾਈ ਹੈ। ਕਹਿ ਕੇ ਪੜੀ ਸਿਤਬਾਨੋ ਤੇ, ਕੇ ਕਿਦੋ ਚਤੁਰਾਨਨ ਆਪ ਬਨਾਈ। ਜਾਂ ਇਹ ਕਾਮਦੇਵ ਸਿਤਬਾਨੋ ਪਾਸੋਂ ਪੜੀ ਹੈ ਜਾਂ ਬ੍ਰਹਮਾ ਨੇ ਆਪ ਬਣਾਇਆ ਹੈ। ਸਿਆਮ ਕਹੈ ਉਪਮਾ ਤਹਿ ਕੀ, ਇਹ ਤੇ ਹਰ ਓਠਨ ਸਾਥ ਲਗਾਈ। ਸਿਆਮ ਕਵੀ ਉਸ ਦੀ ਉਪਮਾ ਕਰਦਿਆਂ ਕਹਿੰਦੇ ਹਨ ਕਿ ਇਸੇ ਕਰਕੇ ਉਸ ਨੂੰ ਕ੍ਰਿਸ਼ਨ ਨੇ ਆਪਣੇ ਹੋਠਾਂ ਨਾਲ ਲਗਾਇਆ ਹੈ। ਸੁਤ ਨੰਦ ਬਜਾਵਤ ਹੈ ਮੁਰਲੀ, ਉਪਮਾ ਤਹਿ ਕੀ ਕਬ ਸਿਆਮ ਗਨੋ। ਨੰਦ ਦਾ ਪੁੱਤਰ ਕ੍ਰਿਸ਼ਨ ਮੁਰਲੀ ਵਜਾਉਂਦਾ ਹੈ, ਉਸ ਦੀ ਉਪਮਾ ਸਿਆਮ ਕਵੀ ਵਿਚਾਰਦੇ ਹਨ। ਤਹਿ ਕੀ ਧੁਨ ਕੋ ਸੁਨ ਮੋਹ ਰਹੇ, ਮੁਨ ਰੀਝਤ ਹੈ ਸੋ ਜਨੋ ਰੂ ਕਨੋ। ਉਸ ਦੀ ਆਵਾਜ਼ ਸੁਣ ਕੇ ਜਣਾ ਖਣਾ ਮੋਹਿਤ ਹੋ ਜਾਂਦਾ ਹੈ ਅਤੇ ਰੀਝ ਪੈਂਦਾ ਹੈ। ਤਨ ਕਾਮ ਭਰੀ ਗੁਪੀਆ ਸਭ ਹੀ, ਮੁਖ ਤੇ ਇਹ ਭਾਤਨ ਜਵਾਬ ਭਨੋ। ਸਾਰੀਆਂ ਗੋਪੀਆਂ ਦਾ ਤਨ ਕਾਮ ਨਾਲ ਭਰ ਗਿਆ ਹੈ ਅਤੇ ਇਸ ਤਰ੍ਹਾਂ ਨਾਲ ਮੂੰਹ ਤੋਂ ਜਵਾਬ ਕਹਿੰਦੀਆਂ ਹਨ।
ਮੁਖ ਕਾਨੈ ਗੁਲਾਬ ਕੋ ਫੂਲ ਭਇਓ, ਇਹ ਨਾਲ ਗੁਲਾਬ ਚੁਆਤ ਮਨੋ। ਕ੍ਰਿਸ਼ਨ ਦਾ ਮੂੰਹ ਗੁਲਾਬ ਦਾ ਫੁੱਲ ਹੈ ਅਤੇ ਬੰਸਰੀ ਰੂਪੀ ਨਾਲ ਤੋਂ ਅਰਕ ਗੁਲਾਬ ਚੋਂਦਾ ਹੈ। ਮੋਹਿ ਰਹੇ ਸੁਨ ਕੈ ਧੁਨ ਕੋ, ਮ੍ਰਿਗ ਮੋਹਿ ਪਸਾਰ ਗੇ ਖੱਗ ਪੈ ਪਖਾ। ਬੰਸਰੀ ਦੀ ਧੁਨ ਸੁਣ ਕੇ ਮ੍ਰਿਗ ਮੋਹਿਤ ਹੋ ਰਹੇ ਹਨ ਅਤੇ ਪੰਛੀ ਵੀ ਮੋਹਿਤ ਹੋ ਕੇ ਖੰਭ ਖਿਲਾਰ ਰਹੇ ਹਨ। ਨੀਰ ਬਹਿਓ ਜਮਨਾ ਉਲਟੋ, ਭਿਖ ਕੈ ਤਹਿ ਕੋ ਨਰ ਖੋਲ ਰੇ ਚੱਖਾ। ਜਮਨਾ ਦਾ ਪਾਣੀ ਵੀ ਮੋਹਿਤ ਹੋ ਕੇ ਉਲਟਾ ਵਗ ਰਿਹਾ ਹੈ। ਉਸ ਨੂੰ ਵੇਖ ਕੇ ਵਿਅਕਤੀਆਂ ਦੀਆਂ ਅੱਖਾਂ ਆਡੀਆਂ ਰਹਿ ਜਾਂਦੀਆਂ ਹਨ। ਸਿਆਮ ਕਹੈ ਤਿਨ ਕੋ ਸੁਨ ਕੈ, ਬਛੁਰਾ ਮੁਖ ਸੋ ਕਛ ਨਾ ਚੁਗੈ ਕੱਖਾ। ਸਿਆਮ ਕਵੀ ਕਹਿੰਦੇ ਹਨ, ਉਸ ਨੂੰ ਸੁਣ ਕੇ ਬੱਚੇ ਵੀ ਮੋਹਿਤ ਹੋ ਰਹੇ ਹਨ, ਮੂੰਹ ਨਾਲ ਘਾਹ ਖਾਣਾ ਵੀ ਭੁੱਲ ਗਏ ਹਨ। ਛੋੜ ਚਲੀ ਪਤਨੀ ਆਪਣੇ ਪਤ, ਤਾਰਕ ਹੈ ਜਿਮ ਧਾਰਤ ਲੱਖਾ। ਇਸਤਰੀਆਂ ਆਪਣੇ ਪਤੀਆਂ ਨੂੰ ਛੱਡ ਕੇ ਕ੍ਰਿਸ਼ਨ ਵੱਲ ਤੁਰ ਪਈਆਂ ਹਨ, ਜਿਵੇਂ ਤਿਆਗੀ ਹੋਣ ਤੇ ਕੋਈ ਵਿਅਕਤੀ ਲੱਖਾਂ ਰੁਪਏ ਸੁੱਟ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।